ਨਜ਼ਦੀਕੀ ਪਿੰਡ ਚੀਮਾ ਖੁਰਦ ਦੇ ਪੰਚਾਇਤ ਦੇ ਮੈਂਬਰ ਕੁਲਬੀਰ ਸਿੰਘ ਚੀਮਾ ਨੇ ਮੀਡੀਆ ਨਾਲ ਗੱਲਬਾਤ ਕਰਨ ਨੂੰ ਦੱਸਿਆ ਕਿ ਮੇਰੀ ਜ਼ਮੀਨ ਦੇ ਵਿੱਚ ਬਾਥਰੂਮਾਂ ਦਾ ਗੰਦਾ ਪਾਣੀ ਗੁਰਦੀਪ ਸਿੰਘ ਪਾ ਰਿਹਾ ਸੀ। ਜਦੋਂ ਇਸ ਸਬੰਧੀ ਮੈਂ ਪਿੰਡ ਦੀ ਗ੍ਰਾਮ ਪੰਚਾਇਤ ਨੂੰ ਦੱਸਿਆ ਉਹਨਾਂ ਨੇ ਮੌਜੂਦਾ ਲੰਬਰਦਾਰ ਤੁਹਾਨੂੰ ਭੇਜਿਆ ਤੇ ਨਿਸ਼ਾਨੀ ਲਗਾ ਦਿੱਤੀ ਤੇ ਮੈਂ ਆਪਣੇ ਵਾਲੀ ਜ਼ਮੀਨ ਵਿੱਚ ਕੰਧ ਬਣਾ ਰਿਹਾ ਸੀ। ਗੁਰਦੀਪ ਸਿੰਘ ਵੱਲੋਂ ਮੇਰੇ ਉੱਪਰ ਪਹਿਲੇ ਦਿਨ ਵੀ ਤੇ ਦੂਜੇ ਦਿਨ ਵੀ ਤੇ ਹਥਿਆਰਾਂ ਨਾਲ ਵਾਰ ਕਰਨ ਦੀ ਕੋਸ਼ਿਸ਼ ਕੀਤੀ, ਜਿਸ ਦੀ ਮੈਂ ਲਿਖਤੀ ਰੂਪ ਵਿੱਚ ਪੁਲਿਸ ਚੌਂਕੀ ਧੁੱਲਤਾ ਨੂੰ ਸ਼ਿਕਾਇਤ ਵੀ ਕੀਤੀ ਹੈ। ਮੈਂ ਮਾਨ ਸਰਕਾਰ ਤੇ ਪ੍ਰਸ਼ਾਸਨ ਕੋਲੋਂ ਮੰਗ ਕਰਦਾ ਮੇਰੀ ਸ਼ਿਕਾਇਤ ਤੇ ਕਾਰਵਾਈ ਕਰਦਿਆਂ ਹੋਇਆਂ ਗੁਰਦੀਪ ਸਿੰਘ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ। ਜਦੋਂ ਇਸ ਸਬੰਧੀ ਗੁਰਦੀਪ ਸਿੰਘ ਦਾ ਪੱਖ ਜਾਣ ਚਾਹਿਆ ਉਸਨੇ ਕੁਝ ਵੀ ਕਹਿਣ ਤੋਂ ਇਨਕਾਰ ਕਰ ਦਿੱਤਾ। ਪੁਲਿਸ ਚੌਂਕੀ ਧੁਲੇਤਾ ਦੇ ਇੰਚਾਰਜ ਨੇ ਦੱਸਿਆ ਕਿ ਮੇਰੇ ਕੋਲੋਂ ਲਿਖਤੀ ਰੂਪ ਵਿੱਚ ਸ਼ਿਕਾਇਤ ਆਈ ਹੈ, ਇਸ ਦੀ ਜਾਂਚ ਕੀਤੀ ਜਾ ਰਹੀ ਹੈ। ਜੋ ਵੀ ਗਲਤ ਹੋਵੇਗਾ ਉਸ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। Doaba news 24 shan ਲਈ ਅਜੇ ਸਿੰਘ ਨਾਗੀ, ਮਨਪ੍ਰੀਤ ਸਿੰਘ ਮਜਾਰਾ, ਰਾਜਵਿੰਦਰ ਸਿੰਘ ਸਿੰਘ ਰਾਜਾ ਕੋਟਲੀ ਦੀ ਫਿਲੌਰ ਤੋਂ ਵਿਸ਼ੇਸ਼ ਰਿਪੋਰਟ।
ਮੈਂ ਪਿੰਡ ਚੀਮਾ ਖੁਰਦ ਤੋਂ ਮੌਜੂਦਾ ਮੈਂਬਰ ਪੰਚਾਇਤ ਹਾਂ। ਮੇਰੇ ਖੇਤ ਦੇ ਨਾਲ ਗੁਰਦੀਪ ਸਿੰਘ ਨਾਲ ਬੰਨਾ ਲੱਗਦਾ ਆ, ਜਿਹੜਾ ਕਿ ਪਿਛਲੇ ਸਾਲ 2 ਸਾਲ ਤੋਂ ਹੀ ਮੇਰੇ ਖੇਤ 'ਚ ਪਾਣੀ ਪਾ ਰਿਹਾ, ਆਪਣੇ ਬਾਥਰੂਮ ਦਾ ਪਾਣੀ ਪੈਂਦਾ ਨਾ ਚੜੇ ਦਾ ਪਾਣੀ ਪੈਂਦਾ ਜੀ। ਪਿਛਲੇ ਸਾਲ ਹੀ ਫੈਸਲਾ ਹੋਇਆ ਸੀਗਾ ਵੀ ਵਿਸਾਖੀ ਤੋਂ ਬਾਅਦ ਹੀ ਆਪਣੇ ਪਾਣੀ ਬੰਦ ਕਰ ਲੈਣਗੇ। ਵਿਸਾਖੀ ਲੰਘਣ ਤੋਂ ਬਾਅਦ ਮੈਂ 1 ਤਰੀਕ ਨੂੰ ਮੌਜੂਦਾ ਲੰਬੜਦਾਰ, ਉਹਨਾਂ ਦੀ ਵਾਈਫ ਸਰਪੰਚ ਆ, ਲੰਬੜਦਾਰ ਜੀ ਮੇਰੇ ਨਾਲ ਆਏ। ਮੈਂ ਕਿਹਾ ਨਿਸ਼ਾਨੀ ਕਰਾ ਕੇ ਤੁਸੀਂ ਮੇਰੀ ਕੰਧ ਪਵਾ ਦਿਓ। ਉਹ ਨਿਸ਼ਾਨੀ ਲਵਾਉਣਾ ਮੇਰੇ ਨਾਲ ਆਏ ਤਾਂ ਇਹ ਗੁਰਦੀਪ ਸਿੰਘ ਮੇਰੇ 'ਤੇ ਕਹੀ ਲੈ ਕੇ ਵਾਰ ਕੀਤਾ, ਜਿਸ ਨੂੰ ਲੰਬੜਦਾਰ ਨੇ ਮੌਕੇ 'ਤੇ ਫੜ ਕੇ ਬਚਾ ਲਿਆ ਮੈਨੂੰ ਨਾ। ਅਤੇ ਚਲੋ ਉਸ ਤੋਂ ਬਾਅਦ ਫਿਰ ਬੈਠ ਕੇ ਉਹ ਕਹਿੰਦੇ ਗੱਲ ਨਿਬੜ ਗਈ, ਫੈਸਲਾ ਕਰਕੇ ਨਿਸ਼ਾਨੀ ਲਾ ਕੇ ਦੇ ਗਿਆ ਮੈਨੂੰ। ਮੈਂ ਕੰਧ ਪਾਉਣ ਲੱਗ ਪਿਆ ਅਤੇ ਕੱਲ੍ਹ ਫਿਰ ਮੈਂ ਕੰਧ ਪਾਉਂਦੇ ਮਿਸਤਰੀਆਂ ਕੋਲ ਗਿਆ ਅਤੇ ਗੁਰਦੀਪ ਸਿੰਘ ਕੱਲ੍ਹ ਮੇਰੇ 'ਤੇ ਫੇਰ ਡੰਡ ਗੜਾਸੀ ਲੈ ਕੇ ਵਾਰ ਕਰਨ ਆਇਆ ਅਤੇ ਮੈਂ ਭੱਜ ਕੇ ਬਚਿਆ। ਅਤੇ ਮੈਂ ਇਸ ਦੇ ਸੰਬੰਧੀ ਧੁਲੇਤਾ ਪੁਲਿਸ ਚੌਂਕੀ ਨੂੰ ਰਿਪੋਰਟ ਕਰ ਦਿੱਤੀ ਕੱਲ੍ਹ ਅਤੇ ਮੈਂ ਪ੍ਰਸ਼ਾਸਨ ਤੋਂ ਮੰਗ ਕਰਦਾ ਜੋ ਇਸ 'ਤੇ ਕਾਨੂੰਨੀ ਕਾਰਵਾਈ ਬਣਦੀ ਉਹ ਕੀਤੀ ਜਾਵੇ।
ਤੁਹਾਡੇ ਤੇ ਪਹਿਲਾਂ ਵੀ ਕਦੇ ਲੜਾਈ ਇਹਨਾਂ ਦਾ ਹਮਲਾ ਤੁਹਾਡੇ ਤੇ?
ਨੇ ਹਮਲਾ ਪਰਸੋਂ ਕੀਤਾ ਜਾ ਕੇ ਇਲਾਵਾ ਅੱਗੇ ਪਿਛਲੇ ਸਾਲ ਇਹਨੇ ਥੋੜ੍ਹਾ ਗਾਲਾਂ ਕੱਢੀਆਂ ਸੀਗੀਆਂ, ਉਦੋਂ ਜੋ ਵਿਸਾਖੀ ਦੇ ਗੱਲ ਟਾਈਮ ਪੈ ਗਿਆ ਵੀ ਵਿਸਾਖੀ ਦਾ ਕੰਧ ਪਾ ਲੈਣਗੇ।
ਤੁਸੀਂ ਹੁਣ ਭਗਵੰਤ ਮਾਨ ਸਰਕਾਰ ਤੋਂ ਕੀ ਮੰਗ ਕਰਦੇ ਆ?
ਮੈਂ ਮੰਗ ਕਰਦਾ ਵੀ ਮੈਂ ਜੋ ਕਾਨੂੰਨੀ ਕਾਰਵਾਈ ਬਣਦੀ ਗੁਰਦੀਪ ਸਿੰਘ 'ਤੇ ਕੀਤੀ ਜਾਵੇ। ਜਾਂ ਇੱਕ ਮੌਜੂਦਾ ਪੰਚ ਦੇ ਉੱਤੇ ਹਮਲਾ ਕਰ ਸਕਦੇ, ਬਾਕੀ ਬੰਦੇ ਪਿੰਡ ਵਿੱਚ ਕੀ ਕੀ ਇਹਨਾਂ ਮੂਹਰੇ।